ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅਮਰਤ ਬੁਟੀਕ ਤੇ। ਅੱਜ ਆਪਾਂ ਜਿਹੜਾ ਟੌਪਿਕ ਲੈ ਕੇ ਆਏ ਹਾਂ ਹਨਾ, ਉਹ ਲੇਡੀਜ਼ ਪੈਂਟ ਆ ਭੈਣ ਦੀ ਕਿਸੇ ਦੀ ਬੂਟ ਕੱਟ ਪੈਂਟ। ਕਈ ਭੈਣਾਂ ਦੇ ਕਮੈਂਟ ਆਏ ਸੀਗੇ ਮੇਰੇ ਵਾਲੇ ਚੈਨਲ ਤੇ ਵੀ ਬਾਈ ਸਾਨੂੰ ਲੇਡੀਜ਼ ਪੈਂਟ ਵੀ ਦੱਸੋ। ਮੈਂ ਇਹਨਾਂ ਵਾਲੇ ਚੈਨਲ ਤੇ ਪਾਉਣ ਲੱਗਾ ਲੇਡੀਜ਼ ਪੈਂਟ ਦੀ ਕਟਾਈ, ਬੂਟ ਕੱਟ ਪੈਂਟ ਆ। ਤੇ ਇੱਕ ਵਾਰੀ ਮੈਂ ਤੁਹਾਨੂੰ ਆਪਣੀ ਇੰਟਰੋਡਕਸ਼ਨ ਵੀ ਦੇ ਦਿੰਦਾ। ਸਾਡਾ ਜਿਹੜਾ ਪਿੰਡ ਆ ਉਹ ਪਿੰਡ Sivian, ਜ਼ਿਲ੍ਹਾ ਬਠਿੰਡਾ, Sivian ਪੰਜਾਬ ਦੇ ਵਿੱਚ ਹੀ ਰਹਿਣ ਵਾਲੇ। ਜੇ ਕਿਸੇ ਭੈਣ ਨੇ ਲੇਡੀ ਸੂਟਾਂ ਦਾ ਕੰਮ ਕਰਵਾਉਣਾ ਹਨਾ, ਸਾਡੇ ਤੋਂ ਕੰਮ ਕਰਵਾਉਣਾ ਚਾਹੁੰਦੇ ਹੋ, ਤਾਂ ਇਸ ਤਰ੍ਹਾਂ ਦੀ ਕਢਵਾਈ ਅਸੀਂ ਆਪ ਕਰਵਾ ਕੇ ਦੇ ਦਿੰਦੇ ਹਾਂ, ਕੱਪੜਾ ਲਿਆ ਕੇ। ਕੋਈ ਭੈਣ ਬਾਹਰਲੀ ਕੰਟਰੀ ਦੇਖ ਰਹੀ ਹੁੰਦੀ ਹੈ ਨਾ, ਜਾਂ ਕੋਈ ਇੱਥੇ ਹੁੰਦੇ ਆ ਉਹ ਨਹੀਂ ਬਾਜ਼ਾਰ ਜਾ ਸਕਦੇ, ਤਾਂ ਅਸੀਂ ਆਪ ਕੱਪੜਾ ਲਿਆ ਕੇ ਆਪ ਕਢਾਈ ਕਿਸੇ ਵੀ ਤਰ੍ਹਾਂ ਦੀ ਤੁਸੀਂ ਫੋਨ 'ਤੇ ਸਾਨੂੰ ਭੇਜ ਕੇ ਕਢਾਈ ਪੁੱਛ ਲਿਆ ਕਰੋ। ਮੋਬਾਇਲ ਨੰਬਰ ਮੈਂ ਇਹਨਾਂ ਦਾ ਨਾਲ ਪਾ ਦਿੰਦਾ ਹੁੰਦਾ ਗਾ, ਤਾਂ ਕਿ ਫੋਨ 'ਤੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਇਹਨਾਂ ਦੇ ਨਾਲ ਹਨਾ। ਕਿਸੇ ਵੀ ਤਰ੍ਹਾਂ ਦਾ ਕੋਈ ਕੱਪੜਾ ਖਰੀਦਣਾ ਜਾਂ ਕੁੜਤੇ ਪਜਾਮੇ ਦਾ ਕੱਪੜਾ ਲੈਣਾ ਜਾਂ ਵਧੀਆ ਪੱਗ ਫੁੱਲ ਵੈਲ ਦੀ ਲੈਣੀ ਆ, ਤਾਂ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਲਿਆ ਕਰੋ। ਮੈਂ ਇਹਨਾਂ ਦਾ ਮੋਬਾਇਲ ਨੰਬਰ ਨਾਲ ਨੀਚੇ ਪਾ ਦੂੰਗਾ ਚੈਨਲ ਦੇ। ਤਾਂ ਜਿਹੜੇ ਮੇਰੇ ਭਰਾਵਾਂ ਦੇ ਕੋਲ ਮੇਰਾ ਚੈਨਲ ਹੈਗਾ, ਇਹਨਾਂ ਦਾ ਹੈ ਨਹੀਂ, ਤਾਂ ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰ ਲਓ। ਇਹਨਾਂ ਦੇ ਚੈਨਲ 'ਤੇ ਜਿਹੜੀ ਵੀਡੀਓ ਆਊਗੀ ਉਹ ਅਲੱਗ ਹੋਊਗੀ, ਆਪਣੇ ਵਾਲੇ 'ਤੇ ਹੋਊਗੀ ਉਹ ਅਲੱਗ ਵੀਡੀਓ ਪਾਉਣਾ ਹੁੰਦਾ ਮੈਂ। ਤਾਂ ਜੇ ਕਿਸੇ ਭੈਣ ਨੇ ਕੋਈ ਲੈਸ ਵਗੈਰਾ ਖਰੀਦਣੀ ਹੈ ਜਾਂ ਕੁਛ ਵੀ ਖਰੀਦਣਾ ਹਨਾ, ਇਹਨਾਂ ਦੇ ਫੋਨ ਦੇ ਉੱਪਰ ਉਸੇ ਨੰਬਰ 'ਤੇ WhatsApp ਚੱਲਦਾ। ਜਾਂ ਕਿਸੇ ਭੈਣ ਨੇ ਕੋਈ ਬਠਿੰਡਿਓਂ ਚੀਜ਼ ਲੈਣੀ ਆ ਤਾਂ ਇਹ 3 ਦਿਨਾਂ ਬਾਅਦ ਬਠਿੰਡੇ ਆਉਂਦੇ ਰਹਿੰਦੇ ਆ। ਤੁਸੀਂ ਇਹਨਾਂ ਨਾਲ ਫੋਨ 'ਤੇ ਵੀ ਗੱਲਬਾਤ ਕਰਕੇ ਆਪਣਾ ਸਮਾਨ ਵਗੈਰਾ ਕੋਈ ਲੈਣਾ ਤਾਂ ਲੈ ਸਕਦੇ ਹੋ। ਪ੍ਰੈਸ ਆਪਾਂ ਨੇ ਇੱਕ ਵਾਰੀ ਕੱਪੜੇ 'ਤੇ ਮਾਰ ਲੈਣੀ ਆ। ਪ੍ਰੈਸ ਦਾ ਧਿਆਨ ਰੱਖਣਾ, ਜਦੋਂ ਵੀ ਪ੍ਰੈਸ ਮਾਰਨੀ ਆ ਆਪਾਂ, ਮੈਂ ਹਰ ਇੱਕ ਵੀਡੀਓ 'ਤੇ ਕਹਿਣਾ ਹੁੰਦਾ ਵੀ ਸਿੱਧੀ ਕੱਪੜੇ ਦੇ ਪ੍ਰੈਸ ਨਹੀਂ ਮਾਰਨੀ, ਠੀਕ ਆ? ਨਹੀਂ ਕੱਪੜਾ ਆਪਣਾ ਮੱਚਣ ਦਾ ਡਰ ਰਹਿੰਦਾ। ਕਾਟਨ ਵਾਲਾ ਕੱਪੜਾ ਲੈ ਲਿਆ ਕਰੋ ਇਸ ਤਰ੍ਹਾਂ, ਉਹਦੇ ਉੱਪਰ ਪ੍ਰੈਸ ਚਲਾ ਕੇ ਜੇ ਗਰਮ ਜ਼ਿਆਦਾ ਹੋ ਜਾਂਦੀ ਆ ਤਾਂ ਆਪਾਂ ਫਿਰ ਪ੍ਰੈਸ ਮਾਰਨੀ ਨਹੀਂ, ਆਪਣਾ ਕੱਪੜਾ ਸੜਨ ਦਾ ਡਰ ਰਹਿੰਦਾ। ਪ੍ਰੈਸ ਇਹੋ ਜਿਹੀਆਂ ਭੈਣਾਂ ਜੇ ਖਰੀਦਣੀ ਚਾਹੁੰਦੀਆਂ ਤਾਂ ਉਹ ਵੀ ਇਹਨਾਂ ਨਾਲ ਸੰਪਰਕ ਕਰ ਲਿਓ, ਕਿਉਂਕਿ ਇਸ ਤਰ੍ਹਾਂ ਦਾ ਜਿਹੜਾ ਸਮਾਨ ਆ ਇਹ ਸਾਰਾ ਲਿਆਉਂਦੇ ਰਹਿੰਦੇ ਆ। ਮੇਰੇ ਨਾਲੋਂ ਵੱਧ ਇਹ ਜਾਂਦੇ ਆ, ਕਿਉਂਕਿ ਜ਼ਿਆਦਾ ਕੰਮ ਇਹਨਾਂ ਦਾ ਜਾਂਦੇ ਹੁੰਦਾ ਬਠਿੰਡੇ, ਮੇਰਾ ਦੁਕਾਨ 'ਤੇ ਕੰਮ ਜ਼ਿਆਦਾ ਹੁੰਦਾ। ਤਾਂ ਆਜੋ ਆਪਾਂ ਅੱਜ ਬੂਟ ਕੱਟ ਪੈਂਟ ਦੀ ਕਟਾਈ ਕਰਦੇ ਹਾਂ। ਲੇਡੀਜ਼ ਪੈਂਟ ਆ ਬੂਟ ਕੱਟ। ਮੈਂ ਤੁਹਾਨੂੰ ਨਾਪ ਦੱਸ ਦਿਆਂ। ਜਿਹੜਾ ਨਾਪ ਹੈਗਾ ਭੈਣ ਦਾ ਉਹ ਲੰਬਾਈ ਹੈਗੀ 41 ਇੰਚ ਤੇ ਇਹਨਾਂ ਦੀ ਕਮਰ, ਲੱਕ ਜਿਹਨੂੰ ਕਹਿੰਦੇ ਆਪਾਂ, ਪੂਰਾ ਲੱਕ ਧਿਆਨ ਨਾਲ ਮਿਣਨਾ। ਜੇ ਕੋਈ ਭੈਣ ਕਮੈਂਟ ਕਰੂ ਵੀ ਸਾਨੂੰ ਬਈ ਨਾਪ ਦੱਸੋ ਪੈਂਟ ਦਾ ਕਿਵੇਂ ਲੈਣਾ ਲੇਡੀਜ਼ ਦਾ, ਤਾਂ ਇੱਥੋਂ ਨਾਪ ਮੈਂ ਤੁਹਾਨੂੰ ਦੱਸ ਦੂੰਗਾ ਹਨਾ। ਨਾਪ ਵਾਲੇ ਮੈਨੂੰ ਤੁਸੀਂ ਕਮੈਂਟ ਕਰ ਦਿਓ। ਇਹਨਾਂ ਵਾਲੇ YouTube 'ਤੇ ਜਾ ਕੇ ਚੈਨਲ ਦੇ ਵਿੱਚ ਲੱਕ ਹੈਗਾ 35.5, ਹਿੱਪ ਆਪਾਂ ਆਹ ਚੀਜ਼ ਨੂੰ ਕਹਿ ਦਿੰਦੇ ਹਾਂ, ਇੱਥੇ ਹਿੱਪ ਹੁੰਦੀ ਆ। ਬਾਕੀ ਮੈਂ ਨਾਪ ਲੈ ਦੂੰਗਾ ਜੇ ਤੁਸੀਂ ਕਹੋ ਬਾਈ ਸਾਨੂੰ ਨਾਪ ਨਹੀਂ ਲੈਣਾ ਆਉਂਦਾ। ਆਹ ਚੀਜ਼ ਹਿੱਪ ਆ ਜਾਂਦੀ, ਆਪਾਂ ਇੱਥੋਂ ਜਦੋਂ ਆਹ ਚੀਜ਼ ਬਣਾਂਗੇ ਨਾ, ਇਹ ਹਿੱਪ ਆ ਗਈ। ਉਸ ਤੋਂ ਬਾਅਦ ਮੂਹਰੀ ਇਸ ਭੈਣ ਦੀ 21 ਇੰਚ ਆ ਹਨਾ। ਕੱਦ ਕਾਠ ਪੂਰਾ ਲੰਮਾ, ਕਿਉਂਕਿ ਬਾਹਰਲੀ ਕੰਟਰੀ 'ਚੋਂ ਆਏ ਹੋਏ ਆ ਇਹ, ਤਾਂ ਇਹਨਾਂ ਨੂੰ ਸ਼ੌਂਕ ਸੀ ਵੀ ਅਸੀਂ ਪੈਂਟ ਬਣਵਾਉਣੀ ਹੈ ਤੋਂ ਇੰਡੀਆ ਆਏ। ਇਹਨਾਂ ਦੀ ਮੂਹਰੀ 21 ਇੰਚ ਆ, ਪੱਟ 24 ਇੰਚ ਆ, ਜਿਹੜੀ ਗੋਡੇ ਦੀ ਚੱਪਣੀ ਆ ਉਹ 18.5।
ਤੇ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਨਾਪ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿਆਂ। ਲੰਬਾਈ 41 ਆ, ਨੋਟ ਕਰ ਲਿਓ। ਲੱਕ 35.5 ਆ, ਹਿੱਪ 38.5 ਆ, ਮੂਹਰੀ 21 ਇੰਚ ਆ, ਪੱਟ 24 ਇੰਚ ਆ, 24.25 ਆ ਪੱਟ, ਤੇ ਜਿਹੜਾ ਗੋਡੇ ਚੱਪਣੀ ਕੋਲੋਂ ਆ ਇਹ ਉਹ 18.5। ਠੀਕ ਆ, ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਕੱਪੜੇ ਨੂੰ ਪਹਿਲਾਂ ਆਪਾਂ ਸਕੇਲ ਕਰ ਲਾਂਗੇ। ਕੱਪੜਾ ਆਪਾਂ ਇੱਥੋਂ ਇਸ ਤਰ੍ਹਾਂ ਸਕੇਲ ਕਰ ਲੈਣਾ। ਬਿਲਕੁਲ ਧਿਆਨ ਦੇ ਨਾਲ ਦੇਖਣੀ ਵੀਡੀਓ। ਜਦੋਂ ਤੁਸੀਂ ਕੋਈ ਚੀਜ਼ ਭੁੱਲ ਜਾਂਦੇ ਹੋ ਜਾਂ ਸਕਿੱਪ ਕਰਦੇ ਹੋ ਤਾਂ ਵੀਡੀਓ ਦੁਬਾਰੇ ਜਾ ਕੇ ਦੇਖ ਕੇ ਫਿਰ ਪੈਂਟ ਕੱਟਣੀ ਸ਼ੁਰੂ ਕਰਿਆ ਕਰੋ, ਕਿਉਂਕਿ ਬਹੁਤ ਸਾਰੀਆਂ ਮੇਰੀਆਂ ਭੈਣਾਂ ਜਾਂ ਭਰਾ ਨਵੀਂ ਨਵੀਂ ਪੈਂਟ ਬਣਾਉਣੀ ਜਾਂ ਸਿੱਖੇ ਹੁੰਦੇ ਹਨਾ, ਤਾਂ ਉਹਨਾਂ ਦੇ ਬਹੁਤ ਵਧੀਆ ਫਾਇਦੇ ਵਾਲੀ ਵੀਡੀਓ। ਉਹ ਡਰ ਕੇ ਮੋੜਨ ਦੇਖਣੀ ਬੂਟ ਕੱਟ ਕੀ ਹੁੰਦੀ ਆ, ਬੈਲ ਬਟਨ ਕੀ ਹੁੰਦੀ ਆ। ਡਰਨ ਦੀ ਭਰਾਵੋ ਕੋਈ ਲੋੜ ਨਹੀਂ, ਜਮਾਂ ਸੌਖਾ ਤਰੀਕਾ ਦੱਸੂਗਾ। ਆਹ ਫੱਟੀ ਇਸ ਤਰ੍ਹਾਂ ਲਾ ਲਿਆ ਕਰੋ। ਕਈ ਵਾਰੀ ਨਾ ਇੱਥੇ ਮੂਹਰੇ ਇਸ ਤਰ੍ਹਾਂ ਵਲ ਪੈਣ ਲੱਗ ਜਾਂਦਾ ਪੈਂਟ ਦੇ, ਉਹ ਚੀਜ਼ ਨੂੰ ਆਪਾਂ ਕਿਵੇਂ ਹਟਾਉਣਾ ਜਮਾਂ ਪੰਜਾਬੀ ਦੇ ਵਿੱਚ ਸਮਝਾਉਂਗਾ। ਫਿਰ ਵੀ ਨਹੀਂ ਪਤਾ ਲੱਗਦਾ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ, ਠੀਕ ਆ। ਇਹ ਆਪੇ ਤੁਹਾਨੂੰ ਕਮੈਂਟ ਪੜ੍ਹ ਕੇ ਤੁਹਾਨੂੰ ਉਸ ਚੀਜ਼ ਦਾ ਜਵਾਬ ਆ ਜਾਊਗਾ ਅਗਲੇ ਦਿਨ ਹੀ, ਬਾਹਲੇ ਦਿਨ ਨਹੀਂ ਪਾਉਂਦੇ ਵਿੱਚ, ਅਗਲੇ ਦਿਨ ਹੀ ਜਵਾਬ ਆ ਜਾਊਗਾ। ਜੇ ਕਿਸੇ ਹੋਰ ਟੌਪਿਕ 'ਤੇ ਵੀਡੀਓ ਦੇਖਣੀ ਚਾਹੁੰਦੇ ਤਾਂ ਵੀ ਕਮੈਂਟ ਕਰਿਆ ਕਰੋ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਸਾਡਾ ਇਹ ਜਿਹੜਾ ਉਪਰਾਲਾ ਬਿਲਕੁਲ ਫ੍ਰੀ ਸਿਖਲਾਈ ਵਾਲਾ ਤੁਹਾਨੂੰ ਕਿਵੇਂ ਲੱਗਦਾ ਹੈ ਨਾ। ਕੋਈ ਚਾਰਜ ਨਹੀਂ ਗਾ ਕਿਸੇ ਵੀ, ਭਾਵੇਂ YouTube 'ਤੇ ਦੇਖੋ, ਅਸੀਂ ਇਹੀ ਚੀਜ਼ ਸੇਮ Facebook 'ਤੇ ਪਾਵਾਂਗੇ, ਸੇਮ ਹੀ YouTube 'ਤੇ ਪਾਵਾਂਗੇ। ਜੇ ਕਿਸੇ ਨੇ ਨਾ Facebook ਵਾਲਾ ਪੇਜ ਲੈਣਾ ਤਾਂ ਉਹ ਵੀ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ ਕਮੈਂਟ ਕਰਕੇ। ਆਹ 1 ਇੰਚ ਆਪਾਂ ਨੇ ਫੀਤਾ ਉੱਪਰ ਕੱਢ ਲੈਣਾ ਇਸ ਤਰ੍ਹਾਂ, ਠੀਕ ਆ। ਮੈਂ ਦੁਬਾਰੇ ਤੁਹਾਨੂੰ ਫੇਰ ਦੱਸ ਦਿਆਂ ਵੀ ਇਹ ਲੇਡੀਜ਼ ਪੈਂਟ ਆਪਾਂ ਕੱਟ ਰਹੇ ਹਾਂ। ਲੰਬਾਈ ਜਿਹੜੀ ਹੈਗੀ ਭੈਣ ਦੀ ਉਹ 41 ਇੰਚ ਆ, 3 ਇੰਚ ਆਪਾਂ ਵੱਧ ਰੱਖਣਾ, 41, 42, 43, 44, ਠੀਕ ਆ। ਇਸ ਤਰ੍ਹਾਂ ਆਪਾਂ ਨੇ ਮਿਣ ਲੈਣਾ। ਹੁਣ ਆਪਾਂ ਆਹ ਨਿਸ਼ਾਨਾਂ ਨੂੰ ਪਹਿਲਾਂ ਚੱਕਾਂਗੇ। ਸਕੇਲ ਦੋਨੇ ਆਹ ਲਿਆ ਕੇ ਰੱਖਣੇ ਆ। ਜੇ ਕੋਈ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ ਕਿੱਥੋਂ ਮਿਲਦੇ ਆ, ਬਠਿੰਡੇ ਸਾਡਾ ਤੀਜੇ ਦਿਨ ਗੇੜਾ ਲੱਗਦਾ ਰਹਿੰਦਾ, ਇਹਨਾਂ ਦਾ ਨੰਬਰ ਲੈ ਲਿਓ, ਠੀਕ ਆ। ਤੁਹਾਡੀ ਸਾਰੀ ਜਾਣ ਪਹਿਚਾਣ ਕਰਾ ਵੀ ਕਿੱਥੋਂ ਕੀ ਸਮਾਨ ਆਪਾਂ ਟੇਲਰ ਮਟੀਰੀਅਲ ਲੈਣਾ, ਕਿਹੜੀ ਦੁਕਾਨ ਤੋਂ ਵਧੀਆ ਮਿਲਦਾ, ਨਾਲ ਇਹ ਵੀ ਹੈ ਨਾ। ਨਾ ਹੀ ਤੁਹਾਨੂੰ ਕੋਈ ਰੇਟ ਦੀ ਦਿੱਕਤ ਆਊ, ਕਹਿਣਾ ਨਹੀਂ ਪਊ ਬਈ ਘੱਟ ਕਰ ਲਾ ਜਾਏ, ਫਿਕਸ ਰੇਟ ਹੋਊਗਾ ਅਤੇ ਰੇਟ ਵੀ ਘੱਟ ਹੋਊਗਾ, ਕੁਆਲਿਟੀ ਵਧੀਆ ਹੋਊਗੀ ਪੂਰੀ, ਸਾਰੀਆਂ ਚੀਜ਼ਾਂ ਹੀ ਆ, ਠੀਕ ਆ। ਝੋਲੀ ਆਪਾਂ ਕਿਵੇਂ ਲਾਉਣੀ ਆ, ਤੁਹਾਨੂੰ ਸੌਖਾ ਤਰੀਕਾ ਦੱਸਦਾ ਜੀ। ਕਈ ਵਾਰੀ ਹੈ ਨਾ ਕੋਈ ਬਿਲਕੁਲ ਹੀ ਬੰਦਾ ਅਣਜਾਣ ਹੁੰਦਾ, ਇੱਥੋਂ ਤੁਸੀਂ ਐਂ ਲਾ ਲਿਆ ਕਰੋ ਫੀਤਾ। 41, 41 ਨੂੰ 10 ਕੱਢੇ, 31, 31 'ਚੋਂ ਇੱਕ ਹੋਰ ਕੱਢ ਦਿਓ, 30। ਮੈਂ ਬਿਲਕੁਲ ਤੁਹਾਨੂੰ ਸੌਖਾ ਤਰੀਕਾ। ਇਹ ਜੇ ਤੁਹਾਨੂੰ ਫਾਰਮੂਲਾ ਮੇਰਾ ਵਧੀਆ ਨਾ ਲੱਗਿਆ ਤਾਂ ਫਾਰਮੂਲੇ ਹੋਰ ਵੀ ਝੋਲੀ ਕੱਢਣ ਦੇ ਵਧੀਆ ਵਧੀਆ ਹੈਗੇ ਆਪਣੇ ਕੋਲੇ। ਬਾਕੀ ਤਕਰੀਬਨ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਐਸ ਬੰਦੇ ਦੀ ਇੱਥੇ ਝੋਲੀ ਪਊਗੀ, ਜਾਂ ਕਈ ਵਾਰੀ ਅਗਲਾ ਪੈਂਟ ਨਾਲ ਲਿਆਉਂਦਾ ਤਾਂ ਤੁਸੀਂ ਉਹਦੀ ਝੋਲੀ ਮਿਣ ਵੀ ਸਕਦੇ ਹੋ। ਆਹ ਲਓ, ਜਿਹੜੀ ਇਹਦੀ ਝੋਲੀ ਆ ਭੈਣ ਦੀ, ਉਹ ਆਪਾਂ ਥੋੜ੍ਹੀ ਵੱਡੀ ਰੱਖਣੀ ਹੈ, ਕਿਉਂਕਿ ਜਿਹੜੀਆਂ ਲੜਕੀਆਂ ਨਾ ਕੁੜੀਆਂ, ਉਹ ਪੈਂਟ ਧੁੰਨੀ ਦੇ ਉੱਪਰ ਬੰਨ੍ਹਦੀਆਂ, ਫਿਰ ਉਹਦੀ ਝੋਲੀ ਵੱਡੀ ਹੋਣੀ ਚਾਹੀਦੀ ਹੈ ਹਮੇਸ਼ਾ, ਤਾਂ ਕਿ ਉਹ ਝੋਲੀ ਫਸੇ ਨਾ। ਇਹ ਚੀਜ਼ ਦਾ ਆਪਾਂ ਖਾਸ ਖਿਆਲ ਰੱਖਣਾ। ਫਿਰ ਵੀ ਨਹੀਂ ਪਤਾ ਲੱਗਦਾ ਕਿਸੇ ਚੀਜ਼ ਦਾ, ਤੁਸੀਂ ਇਹਨਾਂ ਨੂੰ ਫੋਨ ਕਰਕੇ ਵੀ ਪੁੱਛ ਸਕਦੇ ਹੋ ਵੀ ਇਹਦੀ ਝੋਲੀ ਮੈਂ ਕਿੰਨੀ ਪਾਵਾਂ, ਅਗਲੀ ਝੋਲੀ ਕਿੰਨੀ ਪਾਵਾਂ, ਬੈਕ ਝੋਲੀ ਕਿੰਨੀ ਪਾਵਾਂ। ਚਾਕਾਂ ਦੀ ਡੱਬੀ ਘਰੇ ਲਿਆ ਕੇ ਰੱਖਿਆ ਕਰੋ, ਸਾਰੇ ਰੰਗ ਬਰੰਗੇ ਚਾਕ, ਚਿੱਟਾ ਚਾਕ, ਹਰ ਇੱਕ ਕੱਪੜੇ 'ਤੇ ਕਿਸੇ 'ਤੇ ਆਪਾਂ ਰੰਗਦਾਰ ਲਾਉਣਾ ਹੁੰਦਾ, ਕਿਸੇ 'ਤੇ ਚਿੱਟਾ ਲਾਉਣਾ। ਚਿੱਟੇ ਕੱਪੜੇ 'ਤੇ ਕਦੇ ਵੀ ਰੰਗਦਾਰ ਚਾਕ ਆਪਾਂ ਨਹੀਂ ਲਾਉਣਾ। ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸਦਾ ਰਹਿੰਦਾ, ਇਹ ਨੁਕਤੇ ਹੀ ਹੁੰਦੇ ਨਿੱਕੇ ਨਿੱਕੇ। ਕਿਸੇ ਦਾ ਕੱਪੜਾ ਤੁਸੀਂ ਮੈਲਾ ਕਰਕੇ ਨਹੀਂ ਫੜਾਉਣਾ, ਠੀਕ ਆ, ਉਹ ਤੁਹਾਡੇ ਤੋਂ ਮੁੜ ਕੇ ਕੱਪੜੇ ਸਵਾਉਣੇ ਹੋਊਗਾ। ਇੰਨਾ ਆਪਾਂ ਨੇ ਛੱਡ ਦੇਣਾ ਇੱਧਰ ਅੱਧਾ ਕੁ ਇੰਚ, ਠੀਕ ਆ। ਪੱਟ ਜਿਹੜਾ ਹੈਗਾ ਭਰਾ ਦਾ ਉਹ 24.25 ਇੰਚ ਆ, ਆਪਾਂ ਇੱਥੋਂ 24 'ਤੇ ਨਿਸ਼ਾਨ ਲਗਾਵਾਂਗੇ, ਠੀਕ ਆ ਜੀ। ਆਹ ਲਓ, ਇੱਥੇ ਆਪਾਂ ਨਿਸ਼ਾਨ ਲਗਾਉਣਾ 24 'ਤੇ, ਇੱਧਰੋਂ ਆਪਾਂ 1.75 ਇੰਚ ਘੱਟ ਕਰ ਲੈਣਾ। ਆਹ ਕੱਪੜਾ ਕਿੰਨਾ ਬਚ ਗਿਆ ਆਪਣੇ ਕੋਲੇ? 10.5, ਇੱਥੋਂ ਵੀ 10.5 ਰੱਖੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਤੁਸੀਂ ਇਹਨਾਂ ਦਾ ਵੀ ਹੌਸਲਾ ਵਧਾਉਣਾ, ਜਿਵੇਂ ਮੇਰੇ ਚੈਨਲ ਨੂੰ ਇੰਨਾ ਤੁਸੀਂ ਸਾਥ ਦਿੱਤਾ ਹਨਾ, ਤਾਂ ਇਹਨਾਂ ਦੇ ਚੈਨਲ ਨੂੰ ਵਧੀਆ ਸਾਥ ਦਿਆ ਕਰੋ, ਠੀਕ ਹੈ ਜੀ। ਇਹਨਾਂ ਦੇ ਜਿਹੜੀ ਚੈਨਲ 'ਤੇ ਵੀਡੀਓ ਹੋਊਗੀ ਉਹ ਤੁਸੀਂ ਮੇਰੇ ਚੈਨਲ 'ਤੇ ਨਹੀਂ ਦੇਖ ਪਾਓਗੇ ਹਨਾ। ਆਹ ਲਓ, ਠੀਕ ਹੈ, ਬਿਲਕੁਲ ਸਿੱਧਾ ਕਰ ਲਿਆ। ਜਿਹੜੀ ਆਹ ਗਲਾਈ ਆ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਹੀ ਦੱਸਦਾ ਵੀ ਇਹ ਆਪਾਂ ਨੂੰ ਕੰਮ ਦਿੰਦੀ ਆ, ਐਵੇਂ ਨਹੀਂ ਹੁੰਦੀ ਇਹ ਗਲਾਈ ਪਾਉਣ ਦੀ, ਆਪਾਂ ਨੂੰ ਵਧੀਆ ਕੰਮ ਦਿੰਦੀ ਆ। ਆਹ ਲਓ, ਬਾਕੀ ਤੁਹਾਡੇ ਵਾਸਤੇ ਜਿਹੜੇ ਸ਼ੇਪਰ ਆ, ਜੇ ਤੁਸੀਂ ਜਾਓਗੇ ਇਹਨਾਂ ਨਾਲ ਤਾਂ ਟਰਾਈ ਕਰ ਸਕਦੇ ਹੋ ਬਾਈ ਕਿੱਥੋਂ ਮਿਲਦੇ ਆ, ਠੀਕ ਆ। ਭੈਣਾਂ ਇਹਨਾਂ ਦੇ ਨਾਲ ਆ ਕੇ ਸੰਪਰਕ ਕਰ ਸਕਦੀਆਂ ਬਠਿੰਡੇ 11-12 ਵਜੇ ਬਠਿੰਡੇ ਆ ਜਾਂਦੇ ਤੀਜੇ ਦਿਨ, ਠੀਕ ਆ ਜੀ। ਆਹ ਆਪਾਂ ਨੇ ਸ਼ੇਪ ਦੇ ਦੇਣੀ ਇਸ ਤਰ੍ਹਾਂ, ਲੋੜ ਪਈ ਤਾਂ ਇਹਨੂੰ ਘਟਾ ਵਧਾ ਲਵਾਂਗੇ ਆਪਾਂ ਲੱਕ ਦੇ ਹਿਸਾਬ ਦੇ ਨਾਲ, ਹਨਾ। ਲੱਕ ਜਿਹੜਾ ਇਸ ਭੈਣ ਦਾ 35.5 ਆ, ਜੇ 36 ਹੁੰਦਾ ਤਾਂ 9 ਚੌਕਾ 36, ਤਾਂ ਆਪਾਂ ਨੂੰ ਇੱਥੋਂ 10 ਚਾਹੀਦੀ, ਥੋੜ੍ਹਾ ਹੀ ਆਪਾਂ ਨੂੰ ਲੋੜ ਪਊਗੀ, ਬਿਲਕੁਲ ਸਹੀ ਆਊਗਾ, ਠੀਕ ਆ। ਇੱਥੋਂ ਆਪਾਂ ਥੋੜ੍ਹਾ ਜਿਹਾ ਘੱਟ ਕਰ ਲੈਂਦੇ ਹਾਂ। ਆਹ ਚੀਜ਼ ਜਿਹੜੀ ਮੈਂ ਤੁਹਾਨੂੰ ਕਿਹਾ ਸੀ ਘਟਾ ਵਧਾ ਸਕਦੇ ਹਾਂ ਆਪਾਂ। ਇੱਥੋਂ ਆਪਾਂ ਕੀ ਕਰਾਂਗੇ, ਇੱਥੋਂ ਇਸ ਨਿਸ਼ਾਨ 'ਤੇ ਐਂ ਲਾ ਲੈਣਾ, ਠੀਕ ਆ। ਹੁਣ ਆਪਾਂ ਜਿਹੜਾ ਇਸ ਤੋਂ ਬਾਅਦ ਗੋਡੇ ਵਾਲੀ ਚੱਪਣੀ ਦਾ ਨਿਸ਼ਾਨ ਲਗਾਉਣਾ, ਉਹ ਕਿਵੇਂ ਲਾਉਣਾ? ਪਹਿਲਾਂ ਆਪਾਂ ਮੂਹਰੀ ਦਾ ਨਿਸ਼ਾਨ ਲਗਾ ਲਈਏ। ਆਪਾਂ ਇੱਥੋਂ ਜਿੰਨਾ ਰੱਖਿਆ ਸੀ ਕਿੰਨਾ, 12.25, 12.5, ਇੱਥੋਂ ਵੀ ਆਪਾਂ 12.25 ਰੱਖ ਲਾਂਗੇ, ਠੀਕ ਆ। 12.25 ਦਾ ਅੱਧ ਕਿੰਨਾ ਹੋ ਗਿਆ? ਪਹਿਲਾਂ 12 ਦਾ ਅੱਧ ਕਰ ਲਓ ਤੁਸੀਂ, 12 ਦਾ ਅੱਧ ਹੋ ਗਿਆ 6, ਫਿਰ ਦੋ ਜਿਹੜੇ ਦੋ ਡੰਡੇ ਉਹਨਾਂ ਦਾ ਕਰ ਲਓ, ਇੱਥੇ 6.1 ਸੂਤ ਤੁਹਾਡਾ ਨਿਕਲ ਕੇ ਆਊਗਾ ਆਹ ਚੀਜ਼। ਹੁਣ ਤੁਸੀਂ ਮੂਹਰੀ ਹੈਗੀ ਇਹਨਾਂ ਦੀ 21, ਭੈਣ ਦੀ ਮੂਹਰੀ ਜਿਹੜੀ ਹੈਗੀ ਆ ਉਹ 21 ਇੰਚ ਆ, ਹਨਾ। ਤਾਂ ਇੱਥੋਂ ਤੁਸੀਂ ਕਰੋਗੇ 21 ਦਾ ਅੱਧ, ਇੱਥੇ ਹੋ ਗਿਆ 10 ਦੂਣਾ 20, 5.25 ਤੇ ਹੋ ਗਿਆ 21, ਆਹ ਲਓ 21 ਇੱਥੇ ਹੋ ਜਾਊਗਾ। ਨਹੀਂ ਐਂ ਪਤਾ ਲੱਗਦਾ ਤਾਂ ਐਂ ਮੁੜ ਕੇ ਦੇਖ ਲਿਆ ਕਰੋ ਫੀਤਾ, ਠੀਕ ਆ। ਆਹ ਲਓ ਐਂ ਕੱਢ ਲਿਆ ਕਰੋ, ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਨਾ ਕਿਸੇ ਚੀਜ਼ ਦਾ। ਆਹ 21 ਹੋ ਗਿਆ ਨਾ, ਇਹਦਾ ਅੱਧ ਕਰ ਲਿਆ ਕਰੋ ਐਂ, ਜਮਾਂ ਹੀ ਸੌਖੇ ਸੌਖੇ ਨੁਕਤੇ ਹੁੰਦੇ ਆ ਆਪਣੀ ਵੀਡੀਓ ਦੇ ਵਿੱਚ, ਜਮਾਂ ਪੰਜਾਬੀ ਹੋਊਗੀ ਪਿਓਰ। ਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਜਿਹੜੀਆਂ ਮੇਰੀਆਂ ਭੈਣਾਂ ਲਿਖਣ ਜਾਣਦੀਆਂ ਨਾ, ਵੀ ਪੰਜਾਬੀ 'ਚ ਹੀ ਕਮੈਂਟ ਲਿਖਿਆ ਕਰੋ ਵੀ ਸਾਨੂੰ ਵਧੀਆ ਲੱਗਦੀ ਆ ਜਾਂ ਸਮਝ ਨਹੀਂ ਆਉਂਦੀ ਹੈ ਨਾ, ਤਾਂ ਕਿ ਪੜ੍ਹ ਕੇ ਉਸ ਚੀਜ਼ 'ਤੇ ਇਹਦਾ ਅੱਧ ਕਰ ਲਿਆ ਕਰੋ। ਜਿਵੇਂ 30 ਆਪਾਂ ਨੂੰ ਪਤਾ ਲੱਗਦਾ ਵੀ ਇੱਥੇ ਗੋਡੇ ਚੱਪਣੀ ਆਊਗੀ, ਉੱਥੇ ਇੱਕ ਨਿਸ਼ਾਨ ਲਾ ਲਿਆ ਕਰੋ। ਹੁਣ ਜਿੰਨਾ ਆਪਣਾ ਇੱਥੋਂ ਰਹਿ ਗਿਆ ਕਿੰਨਾ 6, ਉਨੀ ਤੁਸੀਂ ਇੱਥੇ ਰੱਖ ਲਓ 6। ਆਹ ਇਹਦਾ ਹੋ ਗਿਆ ਸੈਂਟਰ, ਠੀਕ ਆ। ਹੁਣ ਇਹਦੀ ਗੋਡੇ ਦੀ ਚੱਪਣੀ ਉਹ ਭੈਣ ਦੀ ਮਿਣੀ ਹੋਈ ਆ, ਉਹ ਹੈਗੀ 18.5, 18.5 ਇੱਥੇ 9 ਤੇ ਹੋ ਗਏ 18, 9.1 ਸੂਤ। ਉਵੇਂ ਫਿਰ ਭਾਵੇਂ ਫੀਤਾ ਦੂਰਾ ਕਰ ਲਿਓ ਤੁਸੀਂ, ਇੱਥੇ 18.5 ਹੋ ਜੂ ਆਪਣਾ। ਇੱਧਰ ਨਿਸ਼ਾਨ ਲਾ ਲਿਆ ਆਪਾਂ, ਇੱਕ 18.5 ਦੇ ਨਾਲ, ਠੀਕ ਆ। ਜਮਾਂ ਸੌਖਾ ਤਰੀਕਾ, ਬੂਟ ਕੱਟ ਕਹਿ ਲਓ, ਬੈਲ ਬਟਨ ਪੈਂਟ ਕਹਿ ਲਓ, ਹੈ ਨਾ। ਮੋੜਿਆ ਨਾ ਕਰੋ ਕੰਮ ਨੂੰ। ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ ਤਾਂ ਇਹਨਾਂ ਨੂੰ ਫੋਨ ਕਰ ਲਿਆ ਕਰੋ, ਪੁੱਛ ਲਿਆ ਕਰੋ ਵੀ ਭੈਣੇ ਆਹ ਚੀਜ਼ ਦੀ ਮੈਨੂੰ ਸਮੱਸਿਆ ਆ ਰਹੀ ਆ ਜਾਂ ਕਿਸੇ ਭਰਾ ਨੂੰ ਸਮੱਸਿਆ ਆ ਰਹੀ ਆ, ਤਾਂ ਉਹ ਫੋਨ ਕਰਕੇ ਵੀ ਪੈਂਟ ਤੁਸੀਂ ਕੱਟ ਸਕਦੇ ਹੋ, ਹੈ ਨਾ। ਕੱਪੜਾ ਤੁਹਾਨੂੰ ਕੋਈ ਲੋੜ ਨਹੀਂ ਮੋੜਨ ਦੀ ਕਿਸੇ ਦਾ ਵੀ। ਬਿਲਕੁਲ ਸੌਖਾ ਹੀ ਤਰੀਕਾ ਤੁਹਾਨੂੰ ਦੱਸੂਗਾ, ਜਮਾਂ ਪੰਜਾਬੀ ਦੇ ਵਿੱਚ। ਹਲੋ ਨਿਸ਼ਾਨ ਆਪਾਂ ਨਾ ਗਲਾਈ ਇੱਥੋਂ ਆਹ ਚੀਜ਼ ਘੱਟ ਦੇਣੀ ਆ। ਕਈ ਵਾਰੀ ਕੋਈ ਭੈਣਾਂ ਨੂੰ ਸਮੱਸਿਆ ਆਉਂਦੀ, ਫੱਟੀ ਜ਼ਿਆਦਾ ਸ਼ੇਪ ਵਾਲੀ ਮਿਲਦੀ ਆ, ਤਾਂ ਮੈਂ ਉਹਨੂੰ ਦੱਸ ਦਿੰਦਾ ਫੱਟੀ ਨੂੰ ਉੱਪਰ ਕੱਢ ਦਿਆ ਕਰੋ ਜਿੰਨੀ ਸ਼ੇਪ ਜ਼ਿਆਦਾ ਹੁੰਦੀ ਹੈ ਇਸ ਤਰ੍ਹਾਂ, ਠੀਕ ਆ। ਫੱਟੀ ਮੋੜਨ ਮੁੜਾਉਣ ਦੇ ਚੱਕਰ 'ਚ ਨਾ ਪਿਆ ਕਰੋ। ਇੱਥੋਂ ਆਪਾਂ ਹੁਣ ਬਿਲਕੁਲ ਇਸ ਤਰ੍ਹਾਂ ਬਾਹਰਲਾ ਨਿਸ਼ਾਨ, ਪਹਿਲਾਂ ਫੱਟੀ ਦਾ ਧਿਆਨ ਰੱਖਣਾ, ਐਂ ਸੀ ਨਾ, ਹੁਣ ਆਪਾਂ ਇਹਨੂੰ ਐਂ ਰੱਖਾਂਗੇ ਘੁਮਾ ਕੇ। ਇੱਧਰਲੇ ਪਾਸੇ ਹੁਣ ਆਪਾਂ ਨਿਸ਼ਾਨ ਲਾ ਲਾਂਗੇ ਬਾਹਰਲਾ ਇਸ ਤਰ੍ਹਾਂ। ਇਸ ਤੋਂ ਬਾਅਦ ਆਪਾਂ ਨਿਸ਼ਾਨ ਲਗਾਵਾਂਗੇ ਇੱਧਰਲਾ ਆਹ, ਠੀਕ ਆ ਜੀ। ਹੁਣ ਆਪਾਂ ਨੇ ਮਿਣ ਲੈਣਾ ਹਿੱਪ। ਹਿੱਪ ਕਿੰਨੀ ਹੈਗੀ ਭੈਣ ਦੀ? 38.5। ਇੱਥੋਂ ਦੇਖੋ ਆਪਣਾ ਕਿੰਨਾ ਹੈ, 38 ਤੇ 4 42, ਇਹ 4 ਇੰਚ ਦੀ ਪਾ ਸਕਦੇ ਹੋ ਭਰਾ ਨੇ, ਕਿਸੇ ਭੈਣ ਨੇ ਖੁੱਲ੍ਹਾ ਪਾਉਣਾ ਆਹ ਚੀਜ਼ ਤੋਂ, ਤੇ ਜੇ ਫੁੱਲ ਫਿਟਿੰਗ ਪਾਉਣੀ ਆ ਫਿਰ 3 ਇੰਚ ਦੀ ਵੀ ਕਰ ਸਕਦੇ ਹੋ ਤੁਸੀਂ। ਆਹ ਫੱਟੀ ਨੂੰ ਇਸ ਤਰ੍ਹਾਂ ਲਾ ਲਿਆ ਕਰੋ ਇੱਥੋਂ, ਕੈਮਰਾ ਬਿਲਕੁਲ ਨੇੜੇ ਕਰਕੇ ਦਿਖਾ ਦਿਓ, ਇੱਧਰ ਦੀ ਲਾ ਲਿਆ ਕਰੋ ਐਂ, ਠੀਕ ਆ। ਵੀਡੀਓ ਇਸ ਦੀ ਸਮਝ ਨਾ ਆਈ, ਇੱਕ ਵੀਡੀਓ ਹੋਰ ਪਾ ਦੇ ਆਪਾਂ ਲੇਡੀਜ਼ ਪੈਂਟ ਦੀ, ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨੇ ਬਾਈ ਸਾਨੂੰ ਸਮਝ ਆਈ, ਆਹ ਚੀਜ਼ ਦੀ ਆ ਗਈ, ਆਹ ਚੀਜ਼ ਦੀ ਨਾ ਆਈ, ਨਹੀਂ ਆਈ, ਸਾਨੂੰ ਦੁਬਾਰੇ ਵੀਡੀਓ ਪਾਓ। ਲਓ ਝੋਲੀ ਚੈੱਕ ਕਰ ਲਿਆ ਕਰੋ ਇੱਥੋਂ ਕੱਟਣ ਤੋਂ ਪਹਿਲਾਂ ਵੀ ਕਿੰਨੀ ਰਹਿ ਰਹੀ ਹੈ। ਆਪਣੇ ਕੋਲ ਹੁਣ ਹੈਗਾ ਲੋਡ। ਹਲੋ 10.5, 11.5 ਭੈਣ ਦੀ ਝੋਲੀ ਅਗਲੀ ਤਿਆਰ ਰਹਿ ਜੂਗੀ, ਠੀਕ ਆ। ਆਹ ਸ਼ੇਪ ਆਪਾਂ ਜ਼ਰੂਰ ਐਂ ਦੇਣੀ ਹੈ ਰੱਖ ਕੇ, ਤਾਂ ਕਿ ਇੱਥੇ ਬਲ ਨਾ ਪਵੇ, ਕਿਉਂਕਿ ਬਿਨਾਂ ਪਲੇਟਾਂ ਤੋਂ ਪੈਂਟ ਹੁੰਦੀ ਹੈ ਆਹ ਚੀਜ਼। ਤੁਸੀਂ ਪੂਰੀ ਆਹ ਚੀਜ਼ ਦਾ ਧਿਆਨ ਰੱਖਿਆ ਕਰੋ, ਠੀਕ ਆ। ਤੁਹਾਡੇ ਆਹ ਚੀਜ਼ 'ਚ ਨਾ ਫਿਰ ਬਲ ਨਹੀਂ ਪਊਗਾ, ਠੀਕ ਆ। ਇੱਥੋਂ ਟੋਆ ਜਿਹਾ ਪਾ ਕੇ ਨਾ ਐਂ ਚੱਕ ਲਿਆ ਕਰੋ ਬਾਹਰ। ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਕਿਸੇ ਭੈਣ ਨੂੰ ਜਾਂ ਮੇਰੇ ਭਰਾ ਨੂੰ, ਨੀਚੇ ਟੈਲੀਫੋਨ ਨੰਬਰ ਲਿਖਿਆ ਹੁੰਦਾ, ਫੋਨ ਕਰਕੇ ਵੀ ਪੁੱਛ ਸਕਦੇ ਹੋ। ਬਾਕੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਰੀਆਂ ਭੈਣਾਂ ਨੇ ਠੀਕ, ਆਪਣੇ ਸੁਝਾਅ ਦੇਣੇ ਆ ਵੀ ਬਾਈ ਸਾਨੂੰ ਵੀਡੀਓ ਬਹੁਤ ਵਧੀਆ ਲੱਗੀ ਜਾਂ ਸਾਨੂੰ ਇੱਥੋਂ ਸਮਝ ਨਹੀਂ ਆਈ, ਠੀਕ ਆ। ਇਹਨਾਂ ਦਾ ਫੇਸਬੁੱਕ ਵਾਲਾ ਪੇਜ ਚਾਹੀਦਾ ਕਿਸੇ ਨੂੰ, ਉਹ ਵੀ ਅਸੀਂ ਪਾ ਦਿਆਂਗੇ YouTube ਵਾਲੇ ਚੈਨਲ ਦੇ ਵਿੱਚ, ਤਾਂ ਉਹ 'ਤੇ ਵੀ ਫੋਲੋ ਕਰ ਲਓ। ਵੀਡੀਓ ਦੋਨੇ 'ਤੇ ਚੜੂਗੀ, ਫੇਸਬੁੱਕ 'ਤੇ ਵੀ ਚੜੂਗੀ ਸੇਮ ਹੀ, ਇਹੀ ਵੀਡੀਓ YouTube ਵਾਲੇ ਚੈਨਲ 'ਤੇ ਵੀ ਚੜ੍ਹ ਜੂਗੀ ਹੁਣੀ, ਹੈ ਨਾ। ਦਿਨ ਚੜ੍ਹਦੇ ਤੋਂ ਪਹਿਲਾਂ ਪਹਿਲਾਂ ਤੁਸੀਂ ਵੀਡੀਓ ਇਹਨਾਂ ਦੀ ਦੇਖ ਸਕਦੇ ਹੋ। ਮੰਨ ਲਓ ਜੀ ਕਿਸੇ ਹੋਰ ਟੌਪਿਕ 'ਤੇ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ ਵੀ ਸਾਨੂੰ ਆਹ ਚੀਜ਼ 'ਚ ਦਿੱਕਤ ਆਉਂਦੀ ਆ। ਕਿਸੇ ਭੈਣ ਦਾ ਬੈਲਟ ਵਾਲਾ ਪਜਾਮਾ ਉੱਪਰ ਨੂੰ ਚੜ੍ਹਦਾ ਜਾਂ ਫੁੱਲ ਲਾਸਟਿਕ ਵਾਲਾ ਪਜਾਮਾ ਉੱਪਰ ਨੂੰ ਚੜ੍ਹਦਾ, ਤਾਂ ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖ ਦਿਆ ਕਰੋ, ਉਹ ਤੁਹਾਡੀ ਸਮੱਸਿਆ ਹੱਲ ਹੋ ਜਾਊਗੀ, ਠੀਕ ਆ। ਚਲੋ ਆਪਾਂ ਹੁਣ ਇਹਨੂੰ ਵੀ ਇੱਧਰੋਂ ਕੱਟ ਦਿੰਦੇ ਹਾਂ ਨਾਲ। ਬਹੁਤ ਹੀ ਜ਼ਿਆਦਾ ਸੋਹਣੀ ਪੈਂਟ ਬਣੂਗੀ ਪੈਂਟ, ਠੀਕ ਆ। ਜੇ ਉਹਨਾਂ ਨੇ ਇੱਕ ਵਾਰੀ ਇੱਥੇ ਫਿਟਿੰਗ ਚੈੱਕ ਕੀਤੀ ਤਾਂ ਆਪਾਂ ਉਹ ਵੀ ਵੀਡੀਓ ਅਪਲੋਡ ਕਰਾਂਗੇ, ਠੀਕ ਆ ਜੀ। ਲੇਡੀ ਪੈਂਟ ਦੀ ਜੇ ਉਹਨਾਂ ਨੇ ਇੱਥੇ ਆਪਣੇ ਕੋਲੇ ਪਾ ਕੇ ਫਿਟਿੰਗ ਚੈੱਕ ਕੀਤੀ ਕੈਨੇਡਾ ਵਾਲੀ ਭੈਣ ਨੇ, ਤਾਂ ਉਹਦੀ ਵੀਡੀਓ ਆਪਾਂ ਤੁਹਾਨੂੰ ਨਾਲ ਦੀ ਨਾਲ ਅਪਲੋਡ ਕਰਾਂਗੇ ਵੀ ਕਿੰਨੀ ਸੋਹਣੀ ਇਹਦੀ ਫਿਟਿੰਗ ਆਈ ਹੈ। ਔਰ ਚਾਕ ਮੈਂ ਡਾਰਕ ਇਹਦੇ ਤਾਂ ਲਾ ਰਿਹਾ ਕਿ ਤੁਹਾਨੂੰ ਦਿਖਾਈ ਦੇਖਣ, ਹਨਾ, ਕਿਉਂਕਿ ਕਈ ਵਾਰੀ ਚਾਕਾਂ ਦਾ ਨਾ ਪਤਾ ਲੱਗੂ, ਤੁਹਾਨੂੰ ਪਤਾ ਨਹੀਂ ਲੱਗਣਾ। ਪਹਿਲਾਂ ਮੈਂ ਸਟੈਂਡ ਲਿਆਂਦੇ, ਤੁਹਾਨੂੰ ਪਤਾ ਹੋਣਾ ਜਿਹੜੀ ਮੇਰੇ ਵਾਲੇ ਚੈਨਲ 'ਤੇ ਆ, ਸਟੈਂਡ ਦੇ ਵਿੱਚ ਮੈਨੂੰ ਆਪ ਨੂੰ ਨਹੀਂ ਹਨਾ ਲੱਗ ਰਿਹਾ ਸੀ ਵੀ ਤੁਹਾਨੂੰ ਸਮਝ ਨਹੀਂ ਆਉਣੀ, ਫਿਰ ਮੈਂ ਉਹ ਸਟੈਂਡ ਨੂੰ ਨਹੀਂ ਵਰਤਿਆ ਉਸ ਤੋਂ ਬਾਅਦ, ਕਿਉਂਕਿ ਮੈਂ ਤੁਹਾਡੇ ਵਾਸਤੇ ਇਹ ਚੈਨਲ ਬਣਾਏ ਹੋਏ ਆ ਦੋਨੇ, ਵੀ ਮੇਰੀਆਂ ਭੈਣਾਂ ਜੇ ਜਾਂ ਮੇਰੇ ਭਰਾ ਜਿਨ੍ਹਾਂ ਨੂੰ ਦਿੱਕਤ ਆਉਂਦੀ ਆ ਕੰਮ ਕੱਟਣ ਦੇ ਵਿੱਚ, ਹਨਾ, ਕੋਈ ਪਰੇਸ਼ਾਨੀਆਂ ਆਉਂਦੀਆਂ, ਕਿਸੇ ਦਾ ਪਜਾਮਾ ਉੱਪਰ ਨੂੰ ਚੜ੍ਹਦਾ ਜਾਂ ਝੋਲੀ ਸਹੀ ਨਹੀਂ ਬੈਠਦੀ, ਤਾਂ ਉਹ ਚੀਜ਼ਾਂ ਉਹਨਾਂ ਨੂੰ ਪਤਾ ਲੱਗ ਸਕਣ, ਨਾ ਕਿ ਇਕੱਲੀ ਮੇਰੀ ਆਵਾਜ਼ ਸੁਣਨੀ ਉਹਨਾਂ ਨੇ। ਇਕੱਲੀ ਇਕੱਲੀ ਬਰੀਕੀ ਕੰਮ ਦੀ ਸਮਝਾਉਣਾ, ਕੱਪੜੇ ਬਾਰੇ ਵੀ ਦੱਸਦੇ ਵੀ ਕੀ ਕੱਪੜਾ ਰੱਖਣਾ ਤੁਸੀਂ, ਜੇ ਕੱਪੜੇ ਦਾ ਕੰਮ ਸ਼ੁਰੂ ਕਰਨਾ ਕਿੱਥੋਂ ਕੱਪੜਾ ਲੈਣਾ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ। ਉਸ ਤੋਂ ਬਾਅਦ ਇਹਨਾਂ ਨੂੰ ਮਿਲ ਕੇ ਕੱਪੜਾ ਲੈ ਸਕਦੇ ਹੋ। ਆਪਣੇ ਬਠਿੰਡੇ ਬਹੁਤ ਵੱਡੀ ਕੱਪੜਾ ਮਾਰਕੀਟ ਆ, ਕਿਸੇ ਨੂੰ ਵੀ ਦੂਰ ਨੇੜੇ ਜਾਣ ਦੀ ਲੋੜ ਨਹੀਂ ਗੀ। ਮੈਂ ਆਪਣੇ ਵਾਲੇ ਚੈਨਲ 'ਤੇ ਵੀ ਇਹੀ ਕਹਿਣਾ ਹੁੰਦਾ ਅਤੇ ਇਹਨਾਂ ਵਾਲੇ 'ਤੇ ਵੀ ਵੀ ਭਾਈ ਬਠਿੰਡੇੋਂ ਕੱਪੜਾ ਬਹੁਤ ਹੀ ਵਧੀਆ ਮਿਲਦਾ, ਆਪਣੇ ਕੱਪੜਾ ਮਾਰਕੀਟ ਹੈਗੀ ਆ ਹਨੂੰਮਾਨ ਚੌਂਕ 'ਚ। ਜੇ ਕਿਸੇ ਭਰਾ ਨੇ ਦੁਕਾਨ ਕਰਨੀ ਨਾਲ ਕੱਪੜੇ ਦੀ ਨਾਲ ਨਾਲ ਜਾਂ ਮੇਰੀ ਭੈਣ ਨੇ, ਤਾਂ ਉਹ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਲੇਡੀ ਸੂਟਾਂ ਦੀ ਭੈਣਾਂ ਨੇ ਕਰਦੀਆਂ ਹਨ, ਜੇ ਭਰਾਵਾਂ ਨੇ ਕਰਨੀ ਆ ਜੈਂਟਸ ਕੱਪੜੇ ਦੀ, ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਆਹ ਲਓ, ਜਮਾਂ ਸੈੱਟ ਕਰਕੇ ਆਪਾਂ ਇਹਨੂੰ ਵਿਛਾ ਕੇ ਕੱਪੜੇ ਨੂੰ ਇੱਕ ਇੱਕ ਚੀਜ਼ ਦਾ ਧਿਆਨ ਰੱਖਣਾ, ਠੀਕ ਹੈ। ਜੇ ਤੁਹਾਡੀ ਪੈਂਟ ਕੱਟੀ ਗਈ ਵਧੀਆ ਤਾਂ ਸਫਾਈ ਦੇ ਨਾਲ ਹੀ ਬਣੂਗੀ। ਜੇ ਤੁਸੀਂ ਪੈਂਟ ਬਣਾਉਣੀ ਸਿੱਖਣੀ ਆ, ਕਿਸੇ ਮੇਰੀ ਭੈਣ ਦਾ ਹੱਥ ਸਾਫ਼ ਨਹੀਂ ਗਾ ਜਾਂ ਬਿਲਕੁਲ ਹੀ ਨਵੀਂ ਸਿੱਖਣੀ, ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ, ਤਾਂ ਤੁਹਾਨੂੰ ਪੂਰੀ ਕੰਮ ਦੀ ਬਰੀਕੀ ਆਰਾਮ ਦੇ ਨਾਲ ਪੈਂਟ ਬਣਾ ਕੇ ਦਿਖਾਈ ਜਾਊਗੀ। ਇਹ ਨਹੀਂ ਹੈ ਵੀ ਤੁਹਾਡੀ ਕੋਈ ਚੀਜ਼ ਸਮਝ ਨਹੀਂ ਆਊਗੀ। 1.5 ਇੰਚ ਪੁਆਇੰਟ 1 ਸੂਤ ਆਪਾਂ ਇਹਦੀ ਬੈਕ ਚੱਕਾਂਗੇ, ਲੋੜ ਮੁਤਾਬਕ ਆਪਾਂ ਇਹਨੂੰ ਘਟਾ ਵਧਾ ਲਵਾਂਗੇ, ਕਿਉਂਕਿ ਹੁਣ ਜਦੋਂ ਆਪਾਂ ਇਹਦੀ ਝੋਲੀ ਆਪਾਂ ਮਿਣਾਂਗੇ ਨਾ, ਤਾਂ ਉਹ ਉੱਥੋਂ ਪਤਾ ਲੱਗ ਆਪਾਂ ਨੂੰ ਇਹਦੀ ਝੋਲੀ ਕਿੰਨੀ ਰਹਿ ਰਹੀ ਆ। 9 ਚੌਕਾ 36, 9 ਤੇ 10 ਤੇ 3 13 ਬਣਦਾ ਸੀ, 36 ਹੁੰਦਾ।
ਤਾਂ ਆਪਾਂ ਇਹਨੂੰ ਹੁਣ ਰੱਖਣਾ 2.75, ਠੀਕ ਆ। ਆਹ ਚੀਜ਼ ਜਿੰਨਾ ਲੱਕ ਹੋਵੇ ਉਦੋਂ ਵਿੱਚ 4 ਇੰਚ ਪਾ ਦਿਆ ਕਰੋ ਜੀ। ਲੱਕ 36 ਹੁੰਦਾ, 9 ਚੌਕਾ 36, 9 ਤੇ 4 13 ਇੰਚ ਬਣਦਾ ਸੀ ਸਾਰਾ। ਵਿੱਚ ਹੀ ਪਲੋਈ ਪੈ ਜਾਂਦੀ ਇਹਦੇ ਵਿੱਚ ਹੀ। ਬੈਕ ਤੇ ਜਿਹੜਾ ਕੱਪੜਾ ਆਪਾਂ 2-2.5 ਇੰਚ ਮੁੜਦੇ ਆ ਉਹ ਹੁੰਦਾ। ਬਾਹਲੇ ਨਿਸ਼ਾਨ ਮੈਂ ਤਾਂ ਨਹੀਂ ਲਾਉਂਦਾ ਵੀ ਕਨਫਿਊਜ਼ ਹੋ ਜਾਂਦਾ ਬੰਦਾ, ਇੰਨੇ ਕੁ ਨਿਸ਼ਾਨ ਲੱਗੇ ਹੁੰਦੇ। ਤੁਸੀਂ ਵੀਡੀਓ ਵੇਖਦੇ ਹੋ ਵੀ ਤੁਸੀਂ ਕਹਿਣਾ ਵੀ ਆਪਣੇ ਤੋਂ ਨਹੀਂ ਇਹ ਸਿੱਖੀ ਜਾਣੀ, ਹਨਾ। ਤਾਂ ਕਰਕੇ ਮੈਂ ਬਿਲਕੁਲ ਸੌਖਾ ਤਰੀਕਾ ਦੱਸੂ ਤੁਹਾਨੂੰ ਪੰਜਾਬੀ ਭਾਸ਼ਾ ਦੇ ਵਿੱਚ। ਨਾ ਮੈਂ ਕੋਈ ਇੱਥੇ ਨਿਸ਼ਾਨ ਚੱਕਾਂ, ਨਾ ਮੈਂ ਪਲੋਈਆਂ ਦੇ ਚੱਕਾਂ। ਜਦੋਂ ਪੈਂਟ ਬਣਾਉਂਗਾ ਤੁਹਾਨੂੰ ਸਾਰਾ ਚੀਜ਼ਾਂ ਸਮਝਾਉਂਗਾ, ਠੀਕ ਆ। ਤੁਸੀਂ ਬਸ ਇਕੱਲਾ ਆਪਣਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਸੁਝਾਅ ਦੇਣਾ ਜਾਂ ਮੈਨੂੰ ਦੱਸਣਾ ਵੀ ਬਈ ਮੈਂ ਪੈਂਟ ਸਿੱਖਣੀ ਚਾਹੁੰਦੀ ਆ ਜਾਂ ਸਿੱਖਣਾ ਚਾਹੁੰਦਾ ਪੈਂਟ, ਤਾਂ ਇਕੱਲਾ ਉਹ ਤੁਸੀਂ ਮੈਨੂੰ ਲਿਖ ਕੇ ਹੀ ਦੱਸਣਾ। ਬਟ 24.25 ਆਪਾਂ ਇੱਥੋਂ ਘੱਟ ਰੱਖਿਆ ਸੀ, ਬੈਕ ਵੱਧ ਪਾਵਾਂਗੇ ਤਾਂ ਕਿ ਬੈਕ ਵਧੀਆ ਚੱਕੀ ਜਾਵੇ। ਔਰ 2.5 ਇੰਚ ਪਾ ਦਾਂਗੇ ਆਪਾਂ ਪੂਰਾ ਵੱਧ ਹੀ। ਇੱਥੋਂ ਆਪਾਂ ਨੇ 1.5 ਪੌਣੇ 2 ਹੀ ਪਾਉਣਾਗਾ ਤਾਂ ਕਿ ਗੋਡੇ ਦੀ ਚੱਪਣੀ ਤੋਂ ਫਿਟਿੰਗ ਰਹੇ ਪੈਂਟ ਦੀ। ਇੱਥੋਂ ਵੀ ਆਪਾਂ ਨੇ 1.5 ਪੌਣੇ 2 ਹੀ ਪਾਉਣਾ, ਹਨਾ। ਜਦੋਂ ਪੈਂਟ ਬਣਾਉਣੀ ਆ ਉਦੋਂ ਬਹੁਤ ਜ਼ਿਆਦਾ ਕੰਮ ਦੀ ਬਰੀਕੀ ਦੇ ਵਿੱਚ ਜਾਣਾ, ਮੂਹਰੀ ਵੀ ਮਿਣ ਕੇ ਰੱਖਣੀ ਆ, ਗੋਡਾ ਵੀ, ਪੱਟ ਵੀ, ਤਾਂ ਕਿ ਪਹਿਲੀ ਵਾਰ ਜੀ ਪੈਂਟ ਜਰਾਬ ਵਾਂਗੂ ਚੜ੍ਹ ਜੇ ਭੈਣਾਂ ਦੇ ਜਾਂ ਭਰਾਵਾਂ ਦੇ, ਠੀਕ ਆ। ਪੱਟਾ ਦੇੜਨੀ ਨਾ ਕਰਨੀ ਪਵੇ। ਇਹ ਤਾਂ ਹੋਊਗਾ ਜੇ ਤੁਸੀਂ ਕੰਮ ਦੀ ਬਰੀਕੀ ਦੇ ਵਿੱਚ ਜਾਓਗੇ। ਆਹ ਫੱਟੀ ਆਪਾਂ ਸਿੱਧੀ ਲਾ ਕੇ ਥੋੜ੍ਹੀ ਜਿਹੀ ਇੱਕ ਸੂਤ ਡਾਊਨ ਕਰ ਲੈਣੀ। ਇਸੇ ਤਰ੍ਹਾਂ ਹੀ ਆਪਾਂ ਨੇ ਆਹ ਫੱਟੀ ਲਾਉਣੀ ਆ। ਪੈਂਟ ਪਿੱਛੇ ਤੋਂ ਪਜਾਮੇ ਵਾਂਗੂ ਚੱਕ ਦਿਆ ਕਰੋ ਤਾਂ ਕਿ ਅੜੇ ਨਾ ਬੈਠਣ ਉੱਠਣ ਲੱਗੇ ਜੀ। ਆਪਾਂ ਇੱਕੋ ਹੀ ਨਿਸ਼ਾਨ ਲਾਵਾਂਗੇ ਇੱਥੇ, ਬਾਹਲੇ ਨਿਸ਼ਾਨ ਮੈਂ ਲਾਉਂਦਾ ਨਹੀਂ, ਕਨਫਿਊਜ਼ਨ ਨਾ ਹੋਏ ਤੁਹਾਨੂੰ, ਹਨਾ। ਆਹ ਲਓ, ਕਈ ਭਰਾ ਇੱਥੇ ਵੀ ਨਿਸ਼ਾਨ ਲਾਉਂਦੇ ਆ, ਫਿਰ ਇੱਥੇ ਉਹ ਮੈਂ ਨਿਸ਼ਾਨ ਨਹੀਂ ਚੱਕੂੰਗਾ, ਤੁਹਾਨੂੰ ਉਲਝਾਉਣਾ ਨਹੀਂ। ਬਿਲਕੁਲ ਪੰਜਾਬੀ ਦੇ ਵਿੱਚ ਸੌਖਾ ਜਮਾਂ ਤਰੀਕਾ ਹੋਊਗਾ ਆਪਣਾ, ਅਣਜਾਣ ਤੋਂ ਅਣਜਾਣ ਬੰਦਾ ਵੀ ਪੈਂਟ ਸਿੱਖ ਜੂਗਾ, ਠੀਕ ਆ। ਆਪਣੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਸੁਝਾਅ ਦਿਆ ਕਰੋ ਬਈ ਸਾਨੂੰ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ, ਦੁਬਾਰੇ ਸਮਝਾਓ, ਜਿੰਨੇ ਵਾਰੀ ਮਰਜ਼ੀ ਪੁੱਛੋ। ਟੈਲੀਫੋਨ ਮੇਰੇ ਵਾਲੇ ਨੰਬਰ 'ਤੇ ਘੱਟ ਕਰਿਆ ਕਰੋ, ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਦੇ ਵਿੱਚ ਭਾਵੇਂ ਹਨੇਰੀ ਠਾ ਦਿਆ ਕਰੋ, ਠੀਕ ਆ। ਜਿਹੜੀਆਂ ਭੈਣਾਂ ਨੂੰ ਨਹੀਂ ਕਰਨਾ ਆਉਂਦਾ ਕਮੈਂਟ, ਉਹ ਜਵਾਕਾਂ ਨੂੰ ਕਹਿ ਕੇ ਕਰਵਾਇਆ ਕਰੋ। ਆ ਲਓ, ਬਿਲਕੁਲ ਆਪਾਂ ਇੱਥੋਂ ਆਪਾਂ ਆਹ ਚੀਜ਼ ਜਿਹੜਾ ਰੱਖਿਆ ਇਹ ਦਬਾ ਰੱਖਿਆ ਗਾ ਵੀ ਕੱਲ੍ਹ ਨੂੰ ਭੈਣ ਕਵੇ ਮੈਨੂੰ ਪੱਟਾਂ ਤੋਂ ਥੋੜ੍ਹੀ ਟਾਈਟ ਲੱਗਦੀ ਆ, ਤਾਂ ਪੈਂਟ ਨੂੰ ਆਪਾਂ ਖੋਲ੍ਹ ਸਕੀਏ। ਜੇ ਕੋਈ ਭੈਣ ਹੋਰ ਵੀ ਪੈਂਟ ਬਣਵਾਉਣਾ ਚਾਹੁੰਦੀ ਆ, ਉਹ ਇਹਨਾਂ ਦੇ ਫੋਨ ਨੰਬਰ 'ਤੇ ਸੰਪਰਕ ਕਰ ਲਈ। ਇਹਨਾਂ ਦਾ ਜਿਹੜਾ ਟੈਲੀਫੋਨ ਨੰਬਰ ਆ ਉਹ YouTube ਵਾਲੇ ਚੈਨਲ ਦੇ ਨੀਚੇ ਪਾਇਆ ਹੋਊਗਾ, ਠੀਕ ਆ। ਇਹ ਤੁਹਾਡਾ ਨਾਪ ਵੀ ਲੈਣਗੇ ਤੇ ਤੁਹਾਨੂੰ ਪੈਂਟ ਸਿਖਾਉਣਗੇ ਬਣਾਉਣੀ ਤੇ ਕੱਟਣੀ ਵੀ ਅੱਗੇ ਅੱਗੇ ਆਹ ਚੀਜ਼ ਦੱਸਣਗੇ। ਹੁਣ ਆਪਾਂ ਕਿਵੇਂ ਝੋਲੀ ਮਿਣਨੀ ਇਹਨਾਂ ਦੀ ਉਹ ਮੈਂ ਤੁਹਾਨੂੰ ਸਮਝਾ ਦਿੰਦਾ। ਇੱਥੋਂ ਫੀਤਾ ਰੱਖਣਾ ਆਪਾਂ, ਤੁਹਾਡੀ ਜਿਹੜੀ ਝੋਲੀ ਵਾਲੀ ਸਿਉਣਾ ਨਾ ਉਹ ਇੱਥੋਂ ਤੱਕ ਆ ਜਾਓ, ਦੇਖੋ, ਠੀਕ ਹੈ। 3.75 ਬਣ ਕਰਕੇ ਇਸ ਭੈਣ ਦੀ ਝੋਲੀ 4.75 14.5 ਰਹਿ ਜਾਊਗੀ, ਕਿਉਂਕਿ ਇਸ ਭੈਣ ਨੇ ਪੈਂਟ ਇੱਥੇ ਨਹੀਂ ਬੰਨਣੀ, ਇਹਨੇ ਥੋੜ੍ਹੀ ਧੁੰਨੀ 'ਤੇ ਬੰਨਣੀ ਆ, ਤਾਂ ਕਰਕੇ ਝੋਲੀ ਇਹਦੀ ਵੱਡੀ ਰੱਖੀ ਹੈ। ਕਨਫਿਊਜ਼ ਨਾ ਹੋਇਓ ਵੀ ਝੋਲੀ ਇਹਦੀ ਬਾਹਲੀ ਵੱਡੀ ਹੈ, ਕਿਉਂਕਿ ਭੈਣ ਨੇ ਕਿਹਾ ਮੈਨੂੰ ਵੀ ਝੋਲੀ ਬਾਈ ਅਸੀਂ ਥੋੜ੍ਹੀ ਉੱਪਰ ਕਰਕੇ ਬੰਨਾਂਗੇ, ਝੋਲੀ ਥੋੜ੍ਹੀ ਵੱਡੀ ਰੱਖਿਓ। ਹਲੋ ਹੁਣ ਆਪਾਂ ਕੱਟ ਦਿੰਨੇ ਹਾਂ।
ਕੱਟਣ ਵੇਲੇ ਪੂਰਾ ਧਿਆਨ ਰੱਖਿਆ ਕਰੋ ਵੀ ਮਾੜਾ ਮੋਟਾ ਮਾੜਾ ਮੋਟਾ ਵੀ ਫਰਕ ਨਾ ਪੈ ਜਾਂਦਾ ਕਰੋ, ਕੱਪੜੇ 'ਤੇ ਪ੍ਰੈਸ ਮਾਰ ਲਿਆ ਕਰੋ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਹੀ ਕਹਿਣਾ, ਠੀਕ ਆ। ਜੇ ਕਿਸੇ ਨੇ ਕੋਈ ਸਮਾਨ ਲੈਣਾ, ਟੇਲਰ ਮਟੀਰੀਅਲ ਨੂੰ ਦਿੱਕਤ ਆਉਂਦੀ ਆ ਆਪਣੇ ਵਾਲੇ ਕੰਮ ਬਾਰੇ, ਕੋਈ ਰੀਲਾਂ ਲੈਣੀਆਂ ਕਿਸੇ ਭੈਣ ਨੇ ਨਾਲ, ਹੈ ਨਾ, ਤਾਂ ਵੈਸੇ ਉਹ ਫੋਨ ਇਹਨਾਂ ਨੂੰ ਕਰ ਲਿਆ ਕਰੋ। ਬਠਿੰਡੇ ਕਿਹੜੀ ਦੁਕਾਨ ਤੋਂ ਸਮਾਨ ਮਿਲਦਾ, ਜਿਹੜਾ ਸਮਾਨ ਵੀ ਤੁਹਾਨੂੰ ਦਵਾਵਾਂਗੇ ਵਧੀਆ ਕੁਆਲਿਟੀ ਦੇ ਹੋਊਗਾ। ਰੀਲਾਂ ਵਗੈਰਾ ਵਧੀਆ ਕੁਆਲਿਟੀ ਦੀ ਰੱਖਿਆ ਕਰੋ। ਕਈ ਰੀਲਾਂ ਤੁਸੀਂ ਸਸਤੀਆਂ ਚੱਕ ਲਿਆਉਂਦੇ ਹੋ, ਹੈ ਨਾ, ਰੁਪਈਏ ਅਠਿਆਨੀ ਦੇ ਲਾਲਚ ਨਾਲ, ਉਹ ਅੱਗੇ ਸੂਟ ਨਹੀਂ ਬਣਦਾ ਪੂਰਾ। ਇਹ ਚੀਜ਼ਾਂ ਦਾ ਬਰੀਕੀਆਂ ਦਾ ਧਿਆਨ ਰੱਖਿਆ ਕਰੋ ਕੰਮ ਦੀਆਂ, ਜੇ ਤੁਸੀਂ ਚਾਹੁੰਦੇ ਵੀ ਸਾਡਾ ਕੰਮ ਗਰੋਥ ਨਹੀਂ ਕਰਦਾ। ਜਿਹੜੀਆਂ ਰੀਲਾਂ ਪੈਂਟਾਂ ਵਾਸਤੇ ਆਉਂਦੀਆਂ, ਉਹ ਸਪੈਸ਼ਲ ਰੀਲਾਂ ਆਉਂਦੀਆਂ ਪੱਕੀਆਂ, ਰੁਪਈਏ ਅਠਿਆਨੀ ਦੀ ਫਰਕ ਪੈਂਦਾ, ਤਾਂ ਉਹਦੇ ਵਾਸਤੇ ਆਪਾਂ ਹੋਰ ਵੀ ਪੱਕੀ ਰੀਲ ਲਾਇਆ ਕਰੋ ਤਾਂ ਕਿ ਦਿੱਕਤ ਨਾ ਆਵੇ ਗਾਹਕ ਨੂੰ, ਕੱਲ੍ਹ ਨੂੰ ਪੈਂਟ ਚੱਕ ਕੇ ਨਾ ਲਿਆਉਣੀ ਪਵੇ ਵੀ ਇਹ ਸਲਾਂਗਾਂ ਉਧੜ ਗਈਆਂ ਤੁਹਾਡੀਆਂ, ਹੈ ਨਾ। ਇਹ ਚੀਜ਼ਾਂ ਕੰਮ ਦੀਆਂ ਜਦੋਂ ਤੁਸੀਂ ਬਰੀਕੀਆਂ ਸਿੱਖੋਗੇ ਤਾਂ ਕੰਮ ਦੀ ਤੁਹਾਡੇ ਕੋਲੋਂ ਲਾਈਨ ਨਹੀਂ ਟੁੱਟੂਗੀ, ਠੀਕ ਆ ਜੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਭੈਣਾਂ ਨੇ ਅਤੇ ਭਰਾਵਾਂ ਨੇ। ਭਰਾਵਾਂ ਦਾ ਰਿਸਪੌਂਸ ਬਹੁਤ ਘੱਟ ਆਉਂਦਾ ਮੇਰੇ ਵਾਲੇ ਚੈਨਲ 'ਤੇ। ਕੱਪੜਾ ਉਹ ਪਾਉਣਾ ਚਾਹੁੰਦੇ ਆ, ਕੰਮ ਚਲਾਉਣਾ ਚਾਹੁੰਦੇ ਆ, ਫੋਨ ਕਰਦੇ ਨਹੀਂ ਸਕਦੇ, ਤਾਂ ਫੋਨ ਮੈਨੂੰ ਕਰ ਲਿਆ ਕਰੋ, ਕੋਈ ਦਿੱਕਤ ਨਹੀਂ। ਆਹ ਚੀਜ਼ ਦਾ ਆਪਾਂ ਨੇ ਧਿਆਨ ਰੱਖਣਾ, ਜਿਹੜੀਆਂ ਭੈਣਾਂ ਦੀਆਂ ਪੈਂਟ ਜਾਂ ਪਜਾਮੇ ਉੱਚੇ ਚਲੇ ਜਾਂਦੇ ਆ, ਨਿਸ਼ਾਨ ਮੈਂ ਤੁਹਾਨੂੰ ਲਾ ਕੇ ਦਿਖਾ ਦਿੰਦਾ। ਤੁਸੀਂ ਕੀ ਕਰਨਾ, ਆਹ ਸਿੱਧਾ ਨਾ ਕੱਟਿਆ ਕਰੋ। ਕਈ ਵਾਰੀ ਕੀ ਹੁੰਦਾ ਵੀ ਇਹਦੇ ਨਾਲ ਹੀ ਕੱਟਣਾ, ਇੰਨਾ ਤੁਸੀਂ ਦੋ ਸੂਤ ਡਾਊਨ ਕਰ ਲਿਆ ਕਰੋ ਇੱਥੋਂ, ਠੀਕ ਆ। ਆਹ ਲਓ, ਇਹ ਚੀਜ਼ ਦਾ ਖਾਸ ਖਿਆਲ ਰੱਖਣਾ। ਜਿਹੜੀਆਂ ਭੈਣਾਂ ਦੇ ਪਜਾਮੇ ਤਾਹਾਂ ਨੂੰ ਚੜ੍ਹਦੇ ਸੀ, ਫਿਰ ਵੀ ਨਹੀਂ ਚੜ੍ਹਨੋਂ ਹਟਦੇ, ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦਾ। ਬਾਕੀ ਵੀਡੀਓ ਨੂੰ ਨਾ ਪੂਰਾ ਐਂਡ ਤੱਕ ਦੇਖਿਆ ਕਰੋ। ਸਾਨੂੰ ਕੋਈ ਇਹ ਨਹੀਂ ਹੈ ਵੀ ਵੀਡੀਓ ਲੰਮੀ ਕਰਨ 'ਚ ਜਾਂ ਕੁਛ ਹੋਊਗਾ। ਮੈਂ ਤੁਹਾਨੂੰ ਕੰਮ ਦੀਆਂ ਬਰੀਕੀਆਂ ਤਾਂ ਸਮਝਾਉਣਾ। ਤੁਸੀਂ ਭੈਣੋ ਪਜਾਮਾ ਬਣਾ ਲੈਣੀਆਂ, ਇੱਥੇ ਇੰਟਰਲੋਕ ਵੀ ਮਾਰਤੀ, ਉਹ ਪਜਾਮਾ ਇੱਥੋਂ ਹੋਰ ਟੇਢਾ ਹੋ ਗਿਆ। ਐਂ ਕਰਨਾ ਸੀ ਆਪਾਂ ਨੂੰ ਬਿਲਕੁਲ ਸਿੱਧਾ। ਐ ਉਹਨੂੰ ਇੰਨੀ ਪ੍ਰੈਸ਼ਰ ਮਾਰ ਕੇ ਪਾਣੀ ਵਾਲਾ ਫੁਹਾਰਾ ਜਾਂ ਇੱਕ ਫੁਹਾਰਾ ਲਿਆ ਕੇ ਰੱਖੋ, 10-20 ਰੁਪਏ ਦਾ ਆ ਜਾਂਦਾ ਉਹ। ਤਾਂ ਇਹਦੇ ਜਦੋਂ ਆਪਾਂ ਪ੍ਰੈਸ ਮਾਰੀ ਜ਼ੋਰ ਦੇ ਨਾਲ, ਇਹਨੂੰ ਕਹਿੰਦੇ ਸਿਉਂ ਨੂੰ ਨਰਮਾਉਣ। ਆਹ ਚੀਜ਼ ਐਂ ਆ ਨਾ, ਫਿਰ ਐਂ ਹੋ ਜੂ। ਜਿਹੜਾ ਤੁਹਾਡਾ ਪਜਾਮਾ ਤਾਹਾਂ ਨੂੰ ਚੜ੍ਹਦਾ ਸੀ, ਬਿਲਕੁਲ ਹਟ ਜੂ ਚੜ੍ਹਨ ਨੂੰ। ਇੱਕ ਤਾਂ ਆਹ ਰੱਖ ਲਿਆ ਕਰੋ ਵੱਧ, ਇੱਕ ਆਹ। ਫਿਰ ਵੀ ਸਮੱਸਿਆ ਇਹ ਆਉਂਦੀ ਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਦੇ ਵਿੱਚ ਕਮੈਂਟ ਕਰਨਾ, ਤਾਂ ਤੁਹਾਡੀ ਸਮੱਸਿਆ ਦਾ ਹੋਰ ਵੀ ਵਾਧੂ ਹੱਲ ਹੈਗੇ। ਵੈਸੇ ਹਟ ਜੂਗਾ, ਕੋਈ ਵੱਡੀ ਗੱਲ ਨਹੀਂ। ਜੇ ਕਿਸੇ ਭੈਣ ਨੇ ਪੈਂਟ ਬਣਵਾਉਣੀ ਆ ਇਸ ਤਰ੍ਹਾਂ ਦੀ ਬੂਟ ਕੱਟ ਪੈਂਟ, ਤਾਂ ਉਹ ਇਹਨਾਂ ਨਾਲ ਫੋਨ 'ਤੇ ਸੰਪਰਕ ਕਰ ਸਕਦਾ, ਇਹਨਾਂ ਨੂੰ ਫੋਨ ਨਾਪ ਆਪਣਾ ਨਾਪ ਦੇ ਸਕਦਾ। ਬਠਿੰਡੇ ਜੇ ਕਿਸੇ ਨੇ ਕੱਪੜੇ ਫੜਾਉਣੇ ਆ ਤਾਂ ਬਠਿੰਡੇ ਤੀਜੇ ਦਿਨ ਉਹ ਆਉਂਦੇ ਰਹਿੰਦੇ ਆ, ਤੁਸੀਂ ਉੱਥੇ ਵੀ ਕੱਪੜੇ ਫੜਾ ਸਕਦੇ ਹੋ। ਜੇ ਕਿਸੇ ਨੇ ਭੈਣ ਨੇ ਲੇਡੀ ਸੂਟ ਫੜਾਉਣਾ ਬਠਿੰਡੇ ਆ ਕੇ ਇਹਨਾਂ ਨੂੰ, ਵੀ ਅਸੀਂ ਆ ਨਹੀਂ ਸਕਦੇ Sivian, ਤਾਂ ਤੁਸੀਂ ਬਠਿੰਡੇ ਵੀ ਇਹਨਾਂ ਨੂੰ ਫੋਨ 'ਤੇ ਗੱਲਬਾਤ ਕਰਕੇ ਬਠਿੰਡੇ ਕੱਪੜੇ ਫੜਾ ਸਕਦੇ ਹੋ। ਜੇ ਕੋਈ Sivian ਆ ਸਕਦਾ ਤਾਂ Sivian ਵੀ ਇਹਨਾਂ ਨੂੰ ਫੋਨ ਕਰਕੇ ਆਉਣਾ, ਅਦਰਵਾਈਜ਼ ਬਿਨਾਂ ਫੋਨ ਕਰੇ ਤੋਂ ਨਹੀਂ ਆਉਣਾ। ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਓ। ਅਗਲੀ ਵੀਡੀਓ ਤੁਸੀਂ ਕਿਹੋ ਜਿਹੀ ਦੇਖਣੀ ਚਾਹੁੰਦੇ ਹੋ, ਉਹ ਵੀ ਕਮੈਂਟ ਕਰਿਓ। ਤਦ ਤੱਕ ਧੰਨਵਾਦ ਜੀ।